ਸੋ ਪਿੰਡ ਧਰਮਕੋਟ ਰੰਧਾਵਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮਜ਼ਦੂਰ ਯੂਨੀਅਨ ਪੰਜਾਬ ਦੇ ਆਗੂਆਂ ਦੀ ਹੰਗਾਮੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਹੋਈ ਹੈ। ਸੋ ਮੀਟਿੰਗ ਦੌਰਾਨ ਹੜ੍ਹਾਂ ਦੇ ਨਾਲ ਖਰਾਬ ਹੋਈ ਫਸਲ ਦੇ ਮੁਆਵਜ਼ੇ ਦੀ ਮੰਗ ਉਠਾਈ ਗਈ ਹੈ। ਤਾਂ ਆਗੂਆਂ ਨੇ ਦੋਸ਼ ਲਗਾਇਆ ਕਿ ਸਰਕਾਰੀ ਜ਼ਮੀਨ ਉੱਤੇ ਕਾਸ਼ਤ ਕਰ ਰਹੇ ਪੰਦਰਾਂ ਪਿੰਡਾਂ ਦੇ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾਇਆ ਜਾਵੇਗਾ। ਆਓ ਦੇਖਦੇ ਹਾਂ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੇ ਮੁਆਵਜ਼ੇ ਬਾਰੇ ਸੀ। ਉਹ ਕਾਫੀ ਜ਼ਮੀਨਾਂ ਦਾ ਮੁਆਵਜ਼ਾ ਤੇ ਮਿਲ ਗਿਆ, ਪਰ ਜਿਹੜੀਆਂ ਸੈਂਟਰ ਸਰਕਾਰ ਦੀ ਜ਼ਮੀਨ, ਜਿਹੜੀ ਪ੍ਰਦੇਸ਼ ਸਰਕਾਰ ਦੀ ਜ਼ਮੀਨ ਸੀ, ਉਸ ਦਾ ਮੁਆਵਜ਼ਾ ਸਾਡਾ ਡੇਰਾ ਬਾਬਾ ਨਾਨਕ ਸੀ ਜਿਹੜੀ ਤਹਿਸੀਲਦਾਰ ਆ, ਉਹ ਲੋਕਾਂ ਦੇ ਖਾਤੇ ਦੇ ਵਿੱਚ ਨਹੀਂ ਪਾ ਰਿਹਾ, ਜਦ ਕਿ ਸਾਡੀਆਂ ਲੱਗਦੀਆਂ ਤਹਿਸੀਲਾਂ ਅਜਨਾਲਾ ਤਹਿਸੀਲ, ਗੁਰਦਾਸਪੁਰ, ਗ- ਦਰੰਗਲਾ ਸਾਈਡ, ਇੱਧਰ ਸਾਰੇ ਹੀ ਇਸ ਪ੍ਰਦੇਸ਼ ਸਰਕਾਰ ਦੀਆਂ ਜ਼ਮੀਨਾਂ ਦੇ ਜਿਹੜੇ ਆ ਮੁਆਵਜ਼ੇ ਪੈ ਗਏ ਆ। ਜਦ ਕਿ ਸਰਕਾਰ ਵੱਲੋਂ ਤੇ ਇਹ ਨੀਤੀ ਬਣਾਈ ਗਈ ਸੀ ਵੀ ਜਿਹੜਾ ਕਾਸ਼ਤਕਾਰ ਆ ਮੁਆਵਜ਼ਾ ਉਹਨੂੰ ਦੇਣਾ ਵਾ, ਭਾਵੇਂ ਕੋਈ ਠੇਕੇ ਤੇ ਕਰਦਾ ਵਾ, ਭਾਵੇਂ ਕੋਈ ਪੱਟੇ ਦੀਆਂ ਜ਼ਮੀਨਾਂ ਤੇ ਕਰਦਾ ਵਾ, ਸਾਰਿਆਂ ਦਾ ਬਰਾਬਰ ਹੱਕ ਆ, ਕਿਉਂਕਿ ਨੁਕਸਾਨ ਸਾਰਿਆਂ ਦਾ ਬਰਾਬਰ ਹੋਇਆ ਵਾ। ਇਸ ਕਰਕੇ ਅਸੀਂ ਅੱਜ ਇਹ ਵੇਸ ਵਿਸ਼ੇਸ਼ ਮੀਟਿੰਗ ਰੱਖੀ ਸੀ। ਜਿਹੜੇ ਸਾਡੇ ਇਸ ਇਲਾਕੇ ਦੇ ਪੰਦਰਾਂ ਪਿੰਡ ਇਸ ਤੋਂ ਪ੍ਰਭਾਵਿਤ ਨੇ, ਉਹਨਾਂ ਕਿਸਾਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਵਾ। ਹੁਣ ਅਸੀਂ ਇੱਕ ਵਾਰੀ ਡੀਸੀ ਸਾਹਿਬ ਨੂੰ ਮਿਲਾਂਗੇ, ਉਦੋਂ ਬਾਅਦ ਅਗਲਾ ਜਿਹੜਾ ਸੰਘਰਸ਼ ਆ ਡੇਰਾ ਬਾਬਾ ਨਾਨਕ ਤਹਿਸੀਲ ਦੇ ਵਿੱਚ ਅਸੀਂ ਆਪਾਂ ਆਰੰਭ ਕਰਾਂਗੇ, ਤਾਂ ਜੋ ਅਸੀਂ ਜਿਹੜੀ ਸਾਡੀ ਹੱਕੀ ਮੰਗ ਆ, ਸਾਡੇ ਕਿਸਾਨਾਂ ਦੀ ਜਿਹੜੀ ਹੱਕੀ ਮੰਗ ਆ, ਉਸ ਨੂੰ ਪੂਰਾ ਕਰਾ ਸਕੀਏ। ਇੰਨਾ ਕਹਿ ਕੇ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ ਖੰਨਾ ਚਮਾਰਾ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਜੋ ਕਿ ਅਸੀਂ ਪਹਿਲੇ ਦਿਨਾਂ ਤੋਂ, ਡੇਢ ਮਹੀਨੇ ਤੋਂ ਲਗਾਤਾਰ ਡੀਸੀ ਸਾਹਿਬ ਨੂੰ ਮਿਲ ਰਹੇ ਹਾਂ ਔਰ ਤਹਿਸੀਲਦਾਰ ਸਾਹਿਬ ਨੂੰ ਵੀ ਮਿਲ ਲਿਆ, ਐਸਡੀਐਮ ਸਾਹਿਬ ਨੂੰ ਵੀ ਮਿਲ ਲਿਆ। ਹੁਣ ਅੱਜ ਦੀ ਕਿਹੜੀ ਮੀਟਿੰਗ ਸੀਗੀ ਆ ਧਰਮਕੋਟ ਰੰਧਾਵਾ ਕੀਤੀ ਗਈ ਆ, ਤੇ ਇਹਦੇ ਵਿੱਚ ਬੇਨਤੀ ਅਸੀਂ ਸਰਕਾਰ ਨੂੰ ਕਰਨੇ ਆ ਵੀ ਸਾਨੂੰ ਪੱਕਾ ਬਹਿਣ ਦਾ ਕਿਹੜਾ ਵਾ ਇਹ ਨਾ ਉਦਮ ਦਿੱਤਾ ਜਾਵੇ। ਇੱਥੋਂ ਹੀ ਸਾਡੀਆਂ ਕਿਹੜੀਆਂ ਮੰਗਾਂ ਤੁਰੰਤ ਕਿਹੜੀਆਂ ਨੇ ਪੂਰੀਆਂ ਕੀਤੀਆਂ ਜਾਣ, ਨਹੀਂ ਤੇ ਅਸੀਂ ਉੱਥੇ ਪੱਕਾ ਬਵਾਂਗੇ, ਫਿਰ ਤੁਹਾਨੂੰ ਲਾਜ਼ਮੀ ਇਹ ਦੇਣਾ ਵੀ ਪਵੇਗਾ ਤੇ ਲੈ ਕੇ ਅਸੀਂ ਉੱਠਣਾ ਆ। ਇਸ ਕਰਕੇ ਸਰਕਾਰ ਨੂੰ ਗੂੰਗੀ ਬੋਲੀ ਨਾ ਹੋਵੇ। ਤਹਿਸੀਲਦਾਰ ਜਾਣ ਬੁੱਝ ਕੇ ਇਹ ਪੰਦਰਾਂ ਪਿੰਡਾਂ ਦੇ ਕਰੀਬ ਲੋਕਾਂ ਨੂੰ ਖਰਾਬ ਕਰ ਰਿਹਾ ਵਾ। ਉਹ ਬੰਦਾ ਬਣ ਕੇ ਆਪਣਾ ਕਿਹੜਾ ਵਾ ਕੁਰਸੀ ਦਾ ਨਜਾਇਜ਼ ਕਿਹੜਾ ਵਾ ਉਹ ਨਾ ਕਰੇ, ਜੋ ਉਹਦਾ ਹੱਕ ਬਣਦਾ ਉਸੇ ਤਰ੍ਹਾਂ ਕਿਹੜਾ ਮੁਆਵਜ਼ਾ ਤੁਰੰਤ ਦਿੱਤਾ ਜਾਵੇ। ਅਸੀਂ ਅੱਜ ਇਹ ਕਿਹਾ ਵੀ ਪਹਿਲਾਂ ਤੇ ਡੀਸੀ ਸਾਹਿਬ ਨੂੰ ਹੁਣ ਮਿਲਾਂਗੇ ਕੁਝ ਦਿਨਾਂ ਦੇ ਵਿੱਚ ਹੀ, ਉਸ ਤੋਂ ਬਾਅਦ ਫਿਰ ਡੇਰਾ ਬਾਬਾ ਨਾਨਕ ਤਹਿਸੀਲਦਾਰ ਨੂੰ ਪੱਕੇ ਤੌਰ ਤੇ ਘੇਰਿਆ ਜਾਏਗਾ। ਤੇ ਉਹਨਾਂ ਬੜਾ ਵਧੀਆ।